ਕਿਊਟ ਬਣਨਾ ਨਹੀਂ ਕੋਈ ਵੱਡੀ ਗੱਲ।
ਤੁਹਾਡਾ ਮਕਸਦ ਆ ਜਿਹੜਾ ਉਹ ਮਰਦ ਨੂੰ ਮਤਲਬ ਰਝਾਉਣਾ ਕਿਉਂ ਆ?
ਹਾਂ,
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮਰਦ ਚੰਗੇ ਨਹੀਂ, ਚਾਹੇ ਮੇਕਅਪ, ਹਾਂ ਉਹ ਤੁਹਾਨੂੰ ਐ ਆ ਵੀ ਮਰਦ ਦੇਖੇ, ਇਹਦਾ ਕੀ ਮਤਲਬ ਹੋਇਆ?
ਦੂਜੇ ਪਾਸੇ ਮਰਦ ਸਾਨੂੰ ਦੇਖੇ ਵੀ। ਅਸੀਂ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਰੀਲਾਂ ਬਣਾਉਂਦੀਆਂ ਸਾਡੀਆਂ ਕੁੜੀਆਂ, ਉਹ ਕਰਦੀਆਂ, ਬਾਅਦ ਚ ਜਦੋਂ ਰੀਅਲ ਦੇ ਵਿੱਚ ਮੁੰਡੇ ਅਟਰੈਕਟ ਹੋ ਕੇ ਉਹਨਾਂ ਨੂੰ ਛੇੜਦੇ ਆ, ਫਿਰ ਉਸ ਤੋਂ ਬਾਅਦ ਰੌਲਾ ਪਾਇਆ ਜਾਂਦਾ, ਸਾਡੇ ਨਾਲ ਧੱਕਾ ਹੋ ਗਿਆ ਜੀ, ਸਾਡੇ ਨਾਲ ਆਹ ਹੋ ਗਿਆ ਜੀ।
ਤੁਹਾਨੂੰ ਉਹ ਤਾਂ ਹੈ ਨਹੀਂ ਵੀ ਤੁਸੀਂ ਇਤਿਹਾਸ ਪੜ੍ਹਿਆ ਹੋਵੇ ਜਾਂ ਕੋਈ ਮਾਈ ਭਾਗੋ ਨੂੰ ਪੜ੍ਹਿਆ ਹੋਵੇ ਜਾਂ ਕੋਈ ਹੋਰ, ਤੁਹਾਨੂੰ ਪਤਾ ਹੋਵੇ ਵੀ ਸਿੰਘ ਐ ਹੁੰਦੇ ਸੀ, ਸਿੰਘਣੀਆਂ ਐ ਹੁੰਦੀਆਂ ਸੀ।
ਮੈਨਰਲੈਸ ਹੁੰਦੇ ਜਾਂਦੇ ਆ ਅਸੀਂ ਵੱਧ।
ਤੁਸੀਂ ਬਦਤਮੀਜ਼ ਹੁੰਦੇ ਜਾਂਦੇ ਹੋ।
ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਇੱਥੇ ਤੱਕ ਕਿ ਬੇਬੀ ਫੀਡ ਤੱਕ ਜਿਹੜਾ ਕੁੜੀਆਂ ਦਿੰਦੀਆਂ ਹੋਈਆਂ ਵੀਡੀਓ ਬਣਾ ਰਹੀਆਂ ਨੇ, Song ਛੱਡੋ ਤੁਸੀਂ, ਸੌਫਟ ਪੋਰਨ ਸ਼ਰੇਆਮ ਚੱਲ ਪਿਆ ਗਾ।
ਹਾਂ ਦੇਖੋ,
ਇਹ ਪਤਾ ਹੀ ਨਹੀਂ ਕਿ ਅਸੀਂ ਮੈਨਰਲੈਸ ਹੋ ਚੁੱਕੇ ਹਾਂ ਔਰ ਅਸੀਂ ਬਦਤਮੀਜ਼ ਹੋ ਚੁੱਕੇ ਹਾਂ।
ਬਿਲਕੁਲ।
ਉਹਨਾਂ ਨੂੰ ਪਤਾ ਹੀ ਨਹੀਂ ਇਹ ਗੱਲ।
ਤੁਸੀਂ ਅੱਜ ਔਰਤ ਨੂੰ ਕਿੱਥੇ ਖੜਾ ਦੇਖਦੇ ਹੋ ਇਸ ਸਮਾਜ ਦੇ ਅੰਦਰ?
ਮੈਨੂੰ ਲੱਗਦਾ ਜਿਵੇਂ ਅਸੀਂ ਦਿਖਾਉਣਾ ਚਾਹੁੰਦੇ ਹਾਂ ਸ਼ਾਇਦ ਉੱਥੇ ਤਾਂ ਹਲੇ ਨਹੀਂ ਪਹੁੰਚਿਆ। ਮੈਨੂੰ ਲੱਗਦਾ ਇਹਦੇ ਬਾਰੇ ਕੁੜੀਆਂ ਨੂੰ ਆਪ ਹੀ ਕੋਸ਼ਿਸ਼ ਕਰਨੀ ਪਊਗੀ ਕਿ ਅਸੀਂ,
ਮੈਨੂੰ ਲੱਗਦਾ ਸਾਡੀਆਂ ਭੈਣਾਂ ਦੇ ਵਿੱਚ ਵੀ ਇਹ ਕਮੀ ਹੈ ਕਿ ਉਹ ਵੀ ਆਪਣੇ ਆਪ ਨੂੰ ਉਹਦਾ ਢਾਲ ਨਹੀਂ ਪਾ ਰਹੀਆਂ।
ਹਾਂ ਹਾਂ ਹਾਂ, ਬਿਲਕੁਲ, ਕਿ ਤੁਸੀਂ ਕਿਊਟ ਬਣਨ ਦੀ ਥਾਂ ਤੁਸੀਂ, ਹਾਂ, ਤੁਸੀਂ ਸਟਰੋਂਗ ਬਣ ਕੇ ਦਿਖਾਓ।
ਜਿਵੇਂ ਹੁਣ ਤੁਸੀਂ ਪਹਿਲਾਂ ਗੱਲ ਕੀਤੀ, ਕਿਊਟ ਬਣਨ ਦੇ ਵਿੱਚ ਉਹ ਤੁਰ ਗਈਆਂ ਨੇ।
ਕਿਊਟ ਬਣਨਾ ਨਹੀਂ ਕੋਈ ਵੱਡੀ ਗੱਲ।
ਤੁਹਾਡਾ ਮਕਸਦ ਆ ਜਿਹੜਾ ਉਹ ਮਰਦ ਨੂੰ ਮਤਲਬ ਰਝਾਉਣਾ ਕਿਉਂ ਆ?
ਹਾਂ
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮਰਦ ਚੰਗੇ ਨਹੀਂ, ਹਨਾ, ਫਿਰ ਤੁਸੀਂ ਜੋ ਕੁਝ ਕਰ ਰਹੀ ਹੋ, ਚਾਹੇ ਮੇਕਅਪ, ਹਾਂ ਉਹ ਤੁਹਾਨੂੰ ਐ ਆ ਵੀ ਮਰਦ ਦੇਖੇ, ਇਹਦਾ ਕੀ ਮਤਲਬ ਹੋਇਆ?
ਦੂਜੇ ਪਾਸੇ ਮਰਦ ਸਾਨੂੰ ਦੇਖੇ ਵੀ।
ਹਾਂ,
ਹਾਂ, ਕੱਪੜੇ ਪਾਓ, ਮੇਕਅਪ ਕਰੋ, ਪਰ ਆਪਦੇ ਲਈ ਕਰੋ,
ਜੇ ਮਰਦ
ਆਪਦੇ ਲਈ ਕਰੋ।
ਆਪਦੇ ਲਈ।
ਆਪਦੀ ਸੀਮਾ ਪਾਰ ਕਰਦਾ, ਫਿਰ ਤੁਹਾਡੇ ਕੋਲੇ ਤਾਕਤ ਹੈ ਨਹੀਂ ਗੀ ਉਹਨੂੰ ਰੋਕਣ ਦੀ। ਮੈਂ ਚਾਹੁੰਦਾ ਇਹ ਗੱਲ ਕਿ ਬਹੁਤ ਛੋਟਾ ਸੀ ਮੈਂ, ਇੱਕ ਕਹਾਣੀ ਪੜ੍ਹੀ ਸੀ ਮੈਂ, ਉਹ ਅਸਲ 'ਚ ਮੇਰੇ ਦਿਮਾਗ 'ਚ ਰਹੀ, ਜਿਹੜੀ ਦਾਰੋ ਨੂੰ ਮੈਂ ਹਾਕੀ ਵਾਲੀ ਗੱਲ ਕੀਤੀ ਹੈ ਨਾ, ਵੀ ਉਹ ਕੁੜੀ ਨੂੰ ਮਤਲਬ ਕੋਈ ਛੇੜਦਾ ਤਾਂ ਉਹ ਹਾਕੀ ਲੈ ਕੇ ਜਾਂਦੀ ਹੈ ਉਹਨੂੰ, ਬੱਸ ਚੜ੍ਹਦੀ ਹੁੰਦੀ ਹੈ, ਸਕੂਲ ਜਾਂਦੀ ਹੁੰਦੀ ਹੈ। ਇਹ ਮੈਂ ਚਾਹੁੰਦਾ ਕਿ ਸਾਡੀਆਂ ਕੁੜੀਆਂ 'ਚ ਹੈਗੀ ਵੀ ਹੈ, ਪਰ ਕੁਝ ਸਮੇਂ ਤੋਂ ਨਾ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਸਗੋਂ ਗੁੰਮਰਾਹ ਕਰਤਾ, ਕਮਜ਼ੋਰ ਕਰਤਾ, ਹਨਾ। ਸਾਡੀਆਂ ਕੁੜੀਆਂ ਬਹੁਤ ਤਕੜੀਆਂ ਨੇ ਔਰ ਪਿੰਡਾਂ 'ਚ ਕਦੇ ਵੀ ਨਹੀਂ ਆਇਆ ਹੋਇਆ ਸੀ ਵੀ ਕੋਈ ਐਂ ਹੱਥ ਪਾ ਲੂਗਾ। ਹੁਣ ਜਦੋਂ ਉਹਨਾਂ ਨੂੰ ਤੁਸੀਂ ਸਾਰਾ ਦਿਨ ਲੱਗੇ ਹੀ ਇਸ ਗੱਲ ਤੇ ਪਏ ਹੋ ਕਿ ਮੋਬਾਇਲ ਚੱਕ ਲਿਆ, ਗਾਣੇ ਬਣਾ ਲਿਆ, ਆਹ ਕਰ ਲਿਆ, ਉਹ ਕਰ ਲਿਆ, ਉਹ ਸਾਰਾ ਕੁਛ ਆ ਜਿਹੜਾ ਤੁਹਾਨੂੰ ਤੁਹਾਡੀ ਸ਼ਖਸੀਅਤ ਨੂੰ ਕਮਜ਼ੋਰ ਕਰਦਾ, ਕਿਉਂਕਿ ਤੁਹਾਨੂੰ ਆਦਤਾਂ ਹੀ ਹੋਰ ਪੈ ਗਈਆਂ। ਤੁਹਾਨੂੰ ਉਹ ਤਾਂ ਹੈ ਨਹੀਂ ਵੀ ਤੁਸੀਂ ਇਤਿਹਾਸ ਪੜ੍ਹਿਆ ਹੋਵੇ ਜਾਂ ਕੋਈ ਮਾਈ ਭਾਗੋ ਨੂੰ ਪੜ੍ਹਿਆ ਹੋਵੇ ਜਾਂ ਕੋਈ ਹੋਰ, ਤੁਹਾਨੂੰ ਪਤਾ ਹੋਵੇ ਵੀ ਸਿੰਘ ਐ ਹੁੰਦੇ ਸੀ, ਸਿੰਘਣੀਆਂ ਐ ਹੁੰਦੀਆਂ ਸੀ।
ਮੈਨਰਲੈਸ ਹੁੰਦੇ ਜਾਂਦੇ ਆ ਅਸੀਂ ਵੱਧ।
ਤੁਸੀਂ ਬਦਤਮੀਜ਼ ਹੁੰਦੇ ਜਾਂਦੇ ਹੋ। ਉਹ ਗੱਲ ਆ ਜਿਹੜੀ ਉਹ ਬਹੁਤ ਖਤਰਨਾਕ।
ਜਿਵੇਂ ਪਹਿਲਾਂ ਕੋਈ ਪਿੰਡ 'ਚ ਮੁੰਡਾ ਕੁਛ ਕਹਿ ਸੀ, ਜੁੱਤੀ ਲਾਹ ਕੇ ਸਿਰ ਗੰਜਾ ਕਰ ਦਿੰਦੀਆਂ ਸੀ ਕੁੜੀਆਂ ਮਿੰਟ
ਉਦੋਂ ਖਤਰਨਾਕ ਇਹ ਹੈ ਕਿ,
ਹਾਂ
'ਚ।
ਹਾਂ, ਆ ਨਹੀਂ, ਉਦੋਂ ਖਤਰਨਾਕ ਇਹ ਗੱਲ ਵੀ ਹੈ ਬਾਈ ਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਅਸੀਂ ਮੈਨਰਲੈਸ ਹੋ ਚੁੱਕੇ ਹਾਂ ਔਰ ਅਸੀਂ ਬਦਤਮੀਜ਼ ਹੋ ਚੁੱਕੇ ਹਾਂ।
ਬਿਲਕੁਲ।
ਉਹਨਾਂ ਨੂੰ ਪਤਾ ਹੀ ਨਹੀਂ ਇਹ ਗੱਲ ਕਿ ਸਲੀਕਾ ਸਾਡੇ ਚੋਂ ਚਲਾ ਗਿਆ, ਸਲੀਕਾ ਹੋਣਾ ਬਹੁਤ ਜ਼ਰੂਰੀ ਹੈ।
ਉਹ ਆਪਦੇ ਆਪ। ਮੈਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ, ਇਹਨੇ ਵੀ ਦੇਖੀ, ਕੁਝ ਕੁੜੀਆਂ ਨੇ ਥਾਰ ਚਲਾ ਰਹੀਆਂ ਨੇ ਉਹ, ਜਾਂ ਕੋਈ ਹੋਰ ਗੱਡੀ ਵੀ ਹੋ ਸਕਦੀ ਹੈ, ਪਰ ਲੱਗਦਾ ਸੀ ਥਾਰ, ਕਿਉਂਕਿ ਕੁੜੀਆਂ ਬਹੁਤ ਜ਼ਿਆਦਾ ਥਾਰ ਚਲਾਉਂਦੀਆਂ। ਤੁਹਾਨੂੰ ਮੁਹਾਲੀ, ਚੰਡੀਗੜ੍ਹ, ਹਾਂ,
ਥਾਰ ਦਾ ਟ੍ਰੈਂਡ ਚੱਲ ਪਿਆ ਹੁਣ,
ਥਾਰ ਚੰਗੀ ਗੱਲ ਹੈ ਚਲਾਉਣ, ਮੈਂ ਮਤਲਬ ਮੇਰੇ ਕੋਲ ਹੋਵੇ ਮੈਂ ਵੀ ਚਲਾਵਾਂ, ਉਹ ਕੋਈ ਪ੍ਰੋਬਲਮ ਨਹੀਂ।
ਉਹਦੇ ਵਿੱਚ ਉਹ ਬੈਠੀਆਂ ਨੇ, ਵੀਡੀਓ ਬਣਾ ਰਹੀਆਂ ਨੇ, ਲਾਈਵ ਨੇ। ਵੀਰ ਜੀ, ਜਿਹੜੀ ਉਹ ਭਾਸ਼ਾ ਬੋਲ ਰਹੀਆਂ ਨੇ ਨਾ, ਜਿਹੜੀ ਉਹ ਗੱਲ ਕਰ ਰਹੀਆਂ ਨੇ, ਮਤਲਬ ਥਾਰ ਚਲਾਉਣਾ ਬਹੁਤ ਚੰਗੀ ਗੱਲ ਆ, ਮੈਨੂੰ ਬਹੁਤ ਚੰਗੀ ਲੱਗੀ। ਕੁੜੀ ਦਾ ਕਨਫੀਡੈਂਸ ਮੈਨੂੰ ਬਹੁਤ ਚੰਗਾ ਲੱਗਦਾ ਕਿ ਯਾਰ ਉਹ ਗੱਡੀ ਚਲਾ ਰਹੀ ਆ ਔਰ ਕੁੜੀਆਂ ਹੀ ਜਾ ਰਹੀਆਂ ਨੇ, ਹਨਾ, ਆਊਟਿੰਗ ਕਰ ਰਹੀਆਂ ਨੇ ਕੁੜੀਆਂ।
ਇੰਡੀਪੈਂਡੈਂਟ ਨੇ
ਹਾਂ, ਵਧੀਆ ਗੱਲ ਆ ਯਾਰ, ਮੁੰਡਿਆਂ ਵਾਂਗੂ ਕੁੜੀਆਂ ਵੀ। ਪਰ ਜੋ ਕੁਛ ਉਹ ਗੱਲਾਂ ਕਰ ਰਹੀਆਂ ਨੇ ਨਾ, ਉਹ ਵੀ ਲਾਈਵ ਹੋ ਕੇ, ਉਹ ਮਤਲਬ ਮੈਥੋਂ ਸੁਣੀਆਂ ਨਹੀਂ ਗਈਆਂ।
ਵੀ ਕਿਸੇ ਦੇ ਸਹਾਰੇ ਨਹੀਂ ਖੜੀਆਂ।
ਔਰ ਉਹ ਕੁੜੀਆਂ ਨੇ ਜਿਹੜੀਆਂ ਉਹ ਮਸ਼ਹੂਰ ਨੇ, ਮਤਲਬ ਸੋਸ਼ਲ ਮੀਡੀਆ ਤੇ ਉਹ ਬਹੁਤ ਸਟਾਰ ਨੇ, ਉਹ ਬਹੁਤ ਵੱਡੀਆਂ, ਉਹ ਮਸ਼ਹੂਰ ਨੇ, ਉਹਨਾਂ ਨੂੰ ਦੇਖਿਆ ਜਾਂਦਾ, ਉਹਨੂੰ ਦੇਖ ਰਹੇ ਆ ਨਾ ਉਹਨਾਂ ਨੂੰ।
ਪਰ ਮੈਨੂੰ ਲੱਗਦਾ ਗਿੱਲ ਸਾਹਿਬ, ਉਹਨਾਂ ਤੋਂ ਵੱਧ ਜ਼ਿੰਮੇਵਾਰ ਸਾਡੇ ਲੋਕ ਆ ਜਿਹੜੇ ਉਹਨਾਂ
ਹਾਂ ਬਿਲਕੁਲ,
ਉਹ ਤਾਂ ਮੈਂ ਪਹਿਲਾਂ ਹੀ ਕਹਿਤਾ ਤਾਂ।
ਨੂੰ ਦੇਖਦੇ ਆ।
ਹਾਂਜੀ,
ਜਦੋਂ ਇਹੋ ਜਿਹਾ ਬੰਦਾ ਲਾਈਵ ਹੁੰਦਾ ਤਾਂ ਉਹਦੇ ਹਜ਼ਾਰ ਹਜ਼ਾਰ ਬੰਦਾ ਬੈਠਾ ਹੁੰਦਾ ਲਾਈਵ ਦੇ ਵਿੱਚ ਸੁਣਨ ਦੇ ਲਈ, ਵੇਟ ਕਰ ਰਿਹਾ ਕਿ ਇਹ ਕੋਈ ਗਾਲ ਕੱਢੂਗੀ, ਅਸੀਂ ਹੱਸਾਂਗੇ, ਅਸੀਂ ਕੋਈ ਕਮੈਂਟ ਕਰਾਂਗੇ।
ਹਾਂ ਹਾਂ ਹਾਂ, ਬਿਲਕੁਲ। ਹੁਣ ਅਸੀਂ ਕਿੰਨੇ ਵਾਰੀ ਮੈਂ ਲਾਈਵ ਹੋਣਾ, ਮੇਰੇ ਜੈਨੂਅਨ 46-47 ਹਜ਼ਾਰ ਨੇ ਇੰਸਟਾਗ੍ਰਾਮ ਤੇ।
ਹੂੰ
ਮੈਂ ਲਾਈਵ ਹੋਣਾ ਇਹ ਦੱਸਣ ਲਈ ਕਿ ਟ੍ਰੇਲਰ ਆ ਰਿਹਾ, ਜਾਂ 30-40 ਹੁੰਦੇ ਨੇ ਬਸ ਮੈਨੂੰ ਦੇਖਦੇ, 30 40 40 45 ਸ਼ੁਰੂ ਹੁੰਦਾ, ਹੌਲੀ ਹੌਲੀ 20 18 ਰਹਿ ਜਾਂਦੇ ਆ। ਮਤਲਬ ਯਾਰ, ਔਰ ਕਿੰਨੇ ਹੀ ਹਜ਼ਾਰਾਂ ਦੀ ਗਿਣਤੀ ਚ ਆਨਲਾਈਨ ਹੁੰਦੇ ਨੇ।
ਜਿਹੜੇ ਗੱਲਾਂ ਕਰਦੇ ਨੇ ਨਾ ਵੀ ਗਾਲਾਂ ਦਿੰਦੇ ਨੇ, ਅਸਲ 'ਚ ਦੇਖ ਵੀ ਉਹੀ ਰਹੇ ਹੁੰਦੇ ਨੇ।
ਹੂੰ
ਫਰਕ ਨਹੀਂ ਵੀ ਉਹ ਬੰਦੇ ਅੱਡ ਨੇ ਤੇ ਉਹ ਬੰਦੇ ਅੱਡ ਨੇ, ਉਹ ਇੱਕੋ ਤਰ੍ਹਾਂ ਦੇ ਬੰਦੇ ਨੇ, ਉਹੀ ਗਾਲਾਂ ਲਿਖਦੇ ਨੇ, ਉਹੀ ਦੇਖਦੇ ਨੇ।
ਹੂੰ ਕਿਵੇਂ ਕਿਹਾ ਜਾਂਦਾ ਨਾ, ਕਹਿੰਦੇ ਜ਼ੁਲਮ ਕਰਨ ਵਾਲੇ ਤੋਂ ਜ਼ੁਲਮ ਨੂੰ ਬੜਾਵਾ ਦੇਣ ਵਾਲਾ ਸਭ ਤੋਂ ਵੱਡਾ
ਹਾਂ ਬਿਲਕੁਲ,
ਬਿਲਕੁਲ ਜੀ, ਜਿਹੜਾ ਸਹਿੰਦਾ ਉਹੀ ਗੱਲ ਆ।
ਜ਼ਿੰਮੇਵਾਰ ਹੁੰਦਾ ਗਾ। ਹੂੰ
ਔਰ ਦਰਸ਼ਕ ਨੇ ਚਾਹੇ ਉਹ ਸਰੋਤੇ ਨੇ, ਜਿਹੜਾ ਮਾੜਾ ਸੁਣਦੇ ਨੇ। ਪਿੱਛੇ ਜੇ ਮੈਂ ਇੱਕ ਗਾਣਾ ਸੁਣਿਆ ਸੋਸ਼ਲ ਮੀਡੀਆ ਤੇ, ਮਤਲਬ ਕੁਦਰਤੀ ਕਿਸੇ ਨੇ ਬਣਾ, ਉਹਦੀਆਂ ਰੀਲਾਂ ਬਹੁਤ ਬਣੀਆਂ ਸੀ।
ਹੂੰ
ਉਹ ਇੰਨੀ ਗੰਦੀ ਗੱਲ ਸੀ ਨਾ, ਉਹਦੇ ਅੰਤਰਾ ਸੀ ਜਿਹੜਾ ਜਿਹਦੀ ਉਹ ਵੀਡੀਓ ਬਣੇ, ਔਰ ਗਾਣਾ ਸੁਪਰ ਹਿੱਟ ਆ,
ਔਰ ਸੁਪਰ ਹਿੱਟ ਗਾਣਾ, ਉਹਦਾ ਇੱਕ ਪੈਰਾ ਬਹੁਤ ਗੰਦਾ,
ਹਾਂ, ਇੱਕ ਕਲਾਕਾਰ ਆ, ਉਹ ਇਹੋ ਜਿਹੇ ਗਾਣੇ ਕੱਢ ਰਿਹਾ।
ਪਰ ਉਹ ਇੰਨਾ ਗੰਦਾ ਸੀ ਨਾ ਯਾਰ, ਉਹ ਇੰਨਾ ਗੰਦਾ, ਔਰ ਕੁੜੀਆਂ ਉਹਦੀ ਵੀਡੀਓ ਬਣਾ ਰਹੀਆਂ ਨੇ, ਮਤਲਬ ਉਹਦੀ ਰੀਲ ਬਣਾ ਰਹੀਆਂ ਨੇ।
ਆਪ ਹੀ ਉਹਨਾਂ ਬਾਰੇ ਕਿਹਾ ਗਿਆ।
ਉਹਨਾਂ ਬਾਰੇ ਹੀ ਕਿਹਾ ਗਿਆ, ਉਹਨਾਂ ਦੇ ਖਿਲਾਫ ਆ ਉਹ ਗਾਣਾ।
ਮੈਂ ਕਿਹਾ ਮੈਂ ਸੁਣੀ ਜਾਵਾਂ ਕਿ ਬੜਾ ਹਿੱਟ ਹੈ, ਜਦੋਂ ਮੈਂ ਸੁਣਿਆ ਉਹ ਕੁੜੀ ਨੇ ਕੀ ਬਣਾ, ਮੈਂ ਬਾਈ ਨੂੰ ਕਿਹਾ ਆਹ ਕਿਵੇਂ ਬਣਾ ਸਕਦੀ ਹੈ, ਇਹ ਤਾਂ ਗੱਲ ਹੀ ਉਹਨਾਂ ਨੂੰ ਕਹੀ, ਔਰ ਕਿੰਨੀ
ਮਤਲਬ ਇੱਕ ਕੁੜੀ ਉਸ ਗਾਣੇ ਦੀ
ਤੁਸੀਂ
ਗੰਦੀ ਗੱਲ
ਰੀਲ।
ਇੱਕ ਬਤੌਰ ਕੁੜੀ ਹੋਣ ਦੇ ਨਾਤੇ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਅਜਿਹਾ ਕੰਟੈਂਟ ਦੇਖਦੇ ਹੋ ਜਾਂ ਕੋਈ ਵੀ, ਜਿਵੇਂ ਹੁਣ ਗਾਣੇ ਦਾ ਜ਼ਿਕਰ ਹੋਇਆ ਹਨਾ, ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਆਉਂਦਾ, ਤੁਸੀਂ ਕਿਵੇਂ ਦੇਖਦੇ ਹੋ?
ਹੈ ਜੀ।
ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਇੱਥੇ ਤੱਕ ਕਿ ਬੇਬੀ ਫੀਡ ਤੱਕ ਜਿਹੜਾ ਕੁੜੀਆਂ ਦਿੰਦੀਆਂ ਹੋਈਆਂ ਵੀਡੀਓ ਬਣਾ ਰਹੀਆਂ ਨੇ, Song ਛੱਡੋ ਤੁਸੀਂ, ਸੌਫਟ ਪੋਰਨ ਸ਼ਰੇਆਮ ਚੱਲ ਪਿਆ ਗਾ।
ਹਾਂ ਦੇਖੋ, ਹਾਂ
ਕਿੰਨਾ ਫਿਰ ਇੱਕ ਆਮ ਕੁੜੀ ਦਾ ਨਜ਼ਰੀਆ ਕੀ ਹੁੰਦਾ?
ਪਤਾ ਨਹੀਂ, ਮੈਨੂੰ ਸਿਰਫ ਇਹ ਲੱਗਦਾ ਹੁੰਦਾ ਵੀ ਮੈਂ ਜੋ ਪੋਸਟ ਕਰਦੀ ਹਾਂ ਨਾ, ਮੈਂ ਜੋ ਮੇਰੇ ਨਾਲ ਰਿਲੇਟ ਨਹੀਂ ਕਰਦੀ ਚੀਜ਼, ਭਾਵੇਂ ਉਹ ਕਿੰਨਾ ਹੀ ਪਪੂਲਰ ਗਾਣਾ ਹੋਵੇ, ਕੁਛ ਮਰਜ਼ੀ ਹੋਵੇ, ਮੈਂ ਵੀ ਰੀਲਸ ਪੋਸਟ ਕਰਦੀ ਹਾਂ, ਮੇਰੇ ਵੀ ਕੰਮ ਦਾ ਹਿੱਸਾ, ਕਿਉਂਕਿ ਅੱਜ ਦੇ ਟਾਈਮ 'ਚ ਇਹ ਬਣ ਗਿਆ ਕਿ ਤੁਹਾਨੂੰ ਆਪਦੀ ਪ੍ਰਮੋਸ਼ਨ ਲਈ ਰਹਿਣਾ ਪਊਗਾ ਸੋਸ਼ਲ ਮੀਡੀਆ ਤੇ। ਪਰ ਮੈਂ ਕਦੇ ਵੀ, ਭਾਵੇਂ ਉਹ ਚੰਗਾ ਗੀਤ ਹੋਵੇ, ਪਰ ਜੇ ਮੇਰੇ ਨਾਲ ਰਿਲੇਟ ਨਹੀਂ ਕਰਦਾ, ਮੇਰੀ ਆਤਮਾ ਹੀ ਨਹੀਂ ਮੰਨਦੀ ਕਿ ਮੈਂ ਇਸ ਗਾਣੇ ਨੂੰ ਲਾਵਾਂ।
ਆ ਤੁਹਾਨੂੰ ਹਾਰਟ ਕਿੰਨਾ ਕੁ ਹੁੰਦਾ, ਜਿਵੇਂ ਹੁਣ ਤੁਸੀਂ ਗਾਣੇ ਦਾ ਜ਼ਿਕਰ ਕੀਤਾ ਕਿ ਇਹ ਕਿਵੇਂ ਹੋ ਗਿਆ?
ਅਰੇ ਬਹੁਤ ਮੈਨੂੰ ਲੱਗਦਾ ਕਿ ਆਹ ਨਹੀਂ ਚੱਲਦਾ, ਕਿ ਉਹ ਸੁਣ ਨਹੀਂ ਰਹੀਆਂ ਜਾਂ ਉਹਨਾਂ ਨੂੰ ਘੱਟ ਸੁਣਦਾ, ਕਿ ਆਹ ਗੱਲ ਹੁਣ ਅਸੀਂ ਮਤਲਬ ਦੱਸ ਨਹੀਂ ਸਕਦੇ ਵੀ ਆਹ ਗੱਲ ਤਾਂ ਤੁਹਾਨੂੰ ਕਹੀ ਗਈ ਹੈ ਔਰ ਤੁਸੀਂ ਉਹ ਤੇ ਰੀਲ ਬਣਾ ਰਹੀ ਹੋ।
ਅਸੀਂ ਆਪਦੀਆਂ ਇੱਜ਼ਤਾਂ ਆਪ ਹੀ ਨੰਗੀਆਂ ਕਰ ਰਹੇ ਹਾਂ।
ਬਿਲਕੁਲ।
ਕੋਈ ਤੁਹਾਨੂੰ ਇਹੋ ਜਿਹੀ ਗੱਲ ਕਹਿ ਦੇ ਤੇ ਮਤਲਬ ਮੈਂ ਤਾਂ ਗਲ ਪੈ ਜਾਊਂਗੀ। ਤੁਸੀਂ ਆਪ ਹੀ ਜੋ ਕਹਿ ਰਹੇ ਹੋ ਉਹ ਬਣਨ ਦੀ ਕੋਸ਼ਿਸ਼ ਕਰ ਰਹੇ ਹੋ।
ਗਿੱਲ ਸਾਹਿਬ, ਇਹ ਵੀ ਇੱਕ ਸੱਚਾਈ ਆ, ਅਸੀਂ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਰੀਲਾਂ ਬਣਾਉਂਦੀਆਂ ਸਾਡੀਆਂ ਕੁੜੀਆਂ ਉਹ ਕਰਦੀਆਂ, ਬਾਅਦ ਚ ਜਦੋਂ ਰੀਅਲ ਦੇ ਵਿੱਚ ਮੁੰਡੇ ਅਟਰੈਕਟ ਹੋ ਕੇ ਉਹਨਾਂ ਨੂੰ ਛੇੜਦੇ ਆ, ਕੁਛ ਚੀਜ਼ਾਂ ਦੀ ਹਰਕਤ ਕਰ ਜਾਂਦੇ ਆ, ਕਿਉਂਕਿ ਆਪੋਜ਼ਿਟ ਜੈਂਡਰ ਆ ਜਿਹੜਾ ਉਹ ਆਪਾਂ ਨੂੰ ਪਤਾ ਅਟਰੈਕਟ ਹੋਊਗਾ ਉਹਦੇ ਵੱਲ, ਫਿਰ ਉਸ ਤੋਂ ਬਾਅਦ ਰੌਲਾ ਪਾਇਆ ਜਾਂਦਾ, ਸਾਡੇ ਨਾਲ ਧੱਕਾ ਹੋ ਗਿਆ ਜੀ, ਸਾਡੇ ਨਾਲ ਆਹ ਹੋ ਗਿਆ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਉਹੀ ਤਾਂ ਗੱਲ ਆ। ਹੈਰਾਨੀਜਨਕ ਤਾਂ ਗੱਲ ਇਹੀ ਹੈ। ਪਤਾ ਨਹੀਂ ਕੀ ਕੀ ਕਰੀ ਜਾਂਦੀਆਂ ਕੁੜੀਆਂ, ਮਤਲਬ ਉਹ ਇਹੋ ਇਹੋ ਜਿਹੇ ਸ਼ਬਦ ਵਰਤਦੀਆਂ ਨੇ ਜਿਹੜੇ ਪਹਿਲਾਂ ਨਾ ਮੁੰਡੇ ਕੁੜੀਆਂ ਦੀ ਗੈਰ ਹਾਜ਼ਰੀ 'ਚ ਕੁੜੀਆਂ ਬਾਰੇ ਵਰਤਦੇ ਹੁੰਦੇ ਸੀ, ਉਹੇ ਜਿਹੇ ਸ਼ਬਦ ਉਹ ਕੁੜੀਆਂ ਮੁੰਡਿਆਂ ਬਾਰੇ ਲਾਈਵ ਹੋ ਕੇ ਸਿੱਧੀਆਂ ਲੋਕਾਂ ਦੇ ਸਾਹਮਣੇ ਵਰਤ ਰਹੀਆਂ ਨੇ।
ਸੋਸ਼ਲ ਮੀਡੀਆ ਦਾ ਫਾਇਦਾ ਵੀ ਬਹੁਤ ਹੈ, ਪਰ ਸੋਸ਼ਲ ਮੀਡੀਆ ਨੇ ਖਰਾਬ ਵੀ ਬਹੁਤ ਕੀਤਾ। ਬਹੁਤ ਕੁੜੀਆਂ ਜਾਂ ਮੁੰਡੇ ਵੀ ਲਾ ਲਓ, ਉਹ ਤਹਿਜ਼ੀਬ ਭੁੱਲ ਗਏ, ਕਿਸੇ ਵੱਡੇ ਮੂਹਰੇ ਕਿਵੇਂ ਬਹਿਣਾ, ਕਿਸੇ ਵੱਡੇ ਮੂਹਰੇ ਕਿਵੇਂ ਗੱਲ ਕਰਨੀ ਹੈ, ਮੈਨਰਲੈਸ ਹੋ ਗਏ। ਉਹਨਾਂ ਨੂੰ ਸਾਰਾ ਕੁਝ ਹੀ ਐਂ ਲੱਗਦਾ ਕਿ ਸੋਸ਼ਲ ਮੀਡੀਆ ਹੀ ਹੈ ਬਸ।
ਦਾਰੋ ਸਾਡੀ ਕੀ ਕੁਛ